ਨਾਂ ਉਹ ਹੁੰਦਾ ਹੈ ਜਿਹੜਾ ਤੁਹਾਨੂੰ ਦੱਸਣਾ ਨਾ ਪਵੇ।
ਜੀ।
ਪਛਾਣ ਉਹ ਹੁੰਦੀ ਹੈ ਜਿਹੜੀ ਆਪਦੇ ਮੂੰਹੋਂ ਬੋਲਦੀ ਹੈ।
ਹੂੰ।
ਉਹ ਮੇਰਾ ਖਿਆਲ ਕਿਸਮਤ ਹੈ।
ਔਰਤਾਂ ਦਾ ਆਪਣਾ ਘਰ ਹੁੰਦਾ?
ਘਰ ਹੀ ਔਰਤਾਂ ਦਾ ਹੁੰਦਾ। ਜਿਸ ਘਰ ਦੇ ਵਿੱਚ ਤੁਹਾਨੂੰ ਕਹਿ ਕੇ ਜਤਾਉਣਾ ਪਵੇ ਕਿ ਇੱਥੇ ਮੈਂ ਜਾਂ ਮੇਰਾ ਹੈ, ਤੇ ਉਹ ਆਪਦਾ ਕਾਹਦਾ ਹੋਇਆ?
ਹੂੰ।
ਮੇਰਾ ਖਿਆਲ ਨਹੀਂ ਕਿ ਘਰ ਵੀ ਕੋਈ ਕਿਸੇ ਦਾ ਅਜਿਹਾ ਹੋਊਗਾ ਜਿੱਥੇ ਔਰਤ ਗੈਰ ਹਾਜ਼ਰ ਹੋਵੇ ਤੇ ਉਹ ਘਰ ਜਿਉਂਦਾ ਰਹਿ ਜਾਵੇ। ਜਿਸ ਔਰਤ ਨੇ ਆਪਦੀ ਸਾਰੀ ਜੂਨ, ਆਪਦਾ ਇੱਕ ਇੱਕ ਮਿੰਟ, ਆਪਦੀ ਸਾਰੀ ਖੁਸ਼ੀ, ਆਪਦਾ ਸਾਰਾ ਵਜੂਦ ਜਿਸ ਯੁੱਗ ਨੂੰ, ਜਿਸ ਘਰ ਨੂੰ, ਜਿਸ ਮੁਲਕ ਨੂੰ, ਜਿਸ ਪਰਿਵਾਰ ਨੂੰ ਸਮਰਪਿਤ ਕੀਤਾ ਹੈ, ਉਹਦੇ ਵਾਸਤੇ ਇੱਕ ਦਿਨ ਬਣ ਜਾਣਾ, ਮੈਂ ਕਹਿੰਦੀ ਹਾਂ ਇਹ ਵੀ ਬੜੀ ਵੱਡੀ ਪ੍ਰਾਪਤੀ ਹੈ। ਈਗੋ ਕਲੈਸ਼ਸ, ਕਿਉਂਕਿ ਉਹ ਬਰਾਬਰੀ ਜਿੱਥੇ ਹੁੰਦੀ ਹੈ ਨਾ, ਐਕਸੀਡੈਂਟ ਉੱਥੇ ਹੁੰਦਾ ਜਿੱਥੇ ਦੋ ਚੀਜ਼ਾਂ ਇੱਕ ਥਾਂ ਤੇ ਇਕੱਠੀਆਂ ਹੋ ਜਾਣ।
ਹਾਂਜੀ।
ਸੋ ਉਹ ਬਰਾਬਰੀ ਚਾਹੇ ਸੋਚ ਦੀ ਹੋਵੇ, ਚਾਹੇ ਅਹੁਦਿਆਂ ਦੀ ਹੋਵੇ, ਚਾਹੇ ਰੋਲ ਦੀ ਹੋਵੇ, ਉਹਦੇ ਵਿੱਚ ਕੋਈ ਨਾ ਕੋਈ ਇੱਕ ਦੂਜੇ ਨੂੰ ਤਕਲੀਫ ਮਿਲ ਜਾਂਦੀ ਹੈ ਬਿਨਾਂ ਵਜ੍ਹਾ ਹੀ।
ਹੂੰ। ਤੇ ਸਾਡੇ ਅੱਗੇ ਚਾਰ ਬੀਬੀਆਂ ਦਾ ਇੱਕ ਗਰੁੱਪ ਤੁਰਿਆ ਜਾਵੇ ਤੇ ਉਹ ਆਪਸ 'ਚ ਗੱਲਾਂ ਕਰਦੀਆਂ ਸੀਗੀਆਂ ਵੀ ਸਾਰੀ ਉਮਰ ਅਸੀਂ ਮੁੰਡਿਆਂ ਨੂੰ ਪਾਲਦੀਆਂ ਏ, ਵੱਡੇ ਕਰ ਦਿੰਦੀਆਂ, ਫਿਰ ਅਸੀਂ ਵਿਆਹ ਕਰ ਦਿੰਦੇ ਆ, ਉਦੋਂ ਬਾਅਦ ਉਹਦੀ ਕਮਾਈ ਕੋਈ ਹੋਰ ਖਾਣ ਲੱਗ ਜਾਂਦਾ। ਇਸ ਗੱਲ ਨੇ ਬਹੁਤ ਡਿਸਟਰਬ ਕਰੀ ਰੱਖਿਆ ਕਿ ਉਹਨਾਂ ਦੀ ਸੋਚ ਹਜੇ ਵੀ ਇਹ ਆ ਕਿ ਜੇ ਅਸੀਂ ਆਪਣਾ ਮੁੰਡਾ ਵਿਆਹ ਲਿਆ ਤਾਂ ਉਹਦੀ ਕਮਾਈ ਖਾਣ ਦੇ ਲਈ ਕੋਈ ਕੁੜੀ ਉਹਦੇ ਨਾਲ ਵਿਆਹ ਕਰਾ ਰਹੀ ਹੈ।
ਖੂਬਸੂਰਤ ਜ਼ਿੰਦਗੀ ਉਹ ਹੈ ਜਿਹਦੇ ਵਿੱਚ ਤੁਸੀਂ ਖੁਸ਼ੀ ਨੂੰ ਮੌਕਾ ਦਿੱਤਾ।
ਹਾਂਜੀ।
ਖੁਸ਼ੀ ਭਾਲਣ ਵਾਲੀ ਚੀਜ਼ ਨਹੀਂ ਹੈਗੀ, ਖੁਸ਼ੀ ਕ੍ਰੀਏਟ ਕਰਨ ਵਾਲੀ ਚੀਜ਼ ਹੈ।
ਹੂੰ।